ਬੜਾ ਮੰਦਾ ਹਾਲ ਦੇਸ਼ ਦਾ, ਕੀ ਬਣੂਗਾ? ਉਧਰੋਂ ਫੰਡਾਂ ਦੀ ਲੋੜ ਆ, ਸਰਪੰਚੀ ਵੀ ਕਾਹਦੀ ਲੈ ਬੈਠੀ, ਨਾ ਕੋਈ ਫੰਡ ਆਉਣ ਡਿਆ, ਨਾ ਕੁਛ ਆਉਣ ਡਿਆ। ਲੈਣ ਦੇਣ ਵਾਲੇ ਭੈਣ ਚੋ ਗੇੜੇ ਮਾਰਨ ਦੇ, ਬੜਾ ਮੰਦਾ ਹਾਲ। ਸਰਪੰਚੀ 'ਚ ਕੋਈ ਫਾਇਦਾ ਨਹੀਂ, ਮੈਂ ਹਿਸਾਬ ਲਾਇਆ। ਚਲੋ ਅਖਬਾਰਾਂ ਵੀ ਭਰੀਆਂ ਇਸੇ ਕੰਮ ਨਾਲ, ਕਿਤੇ ਫੰਡ ਉੱਥੇ ਚਾਹੀਦਾ, ਕਦੇ ਇੱਥੇ ਚਾਹੀਦਾ।
ਗੁਰਾ ਸਰਪੰਚ ਚੱਲੇ ਚੱਲਦੇ ਆ, ਤੈਨੂੰ ਚਾਹ ਪਿਆ ਕੇ ਲਿਆਉਣਾ, ਨਾਲੇ ਸਰਪੰਚ ਤੋਂ ਪਾਰਟੀ ਲੈਨੇ ਆ।
ਲੈ
ਸਰਪੰਚ ਪੀਊਗਾ ਚਾਹ?
ਤੇ ਆਊ ਕੀ ਹੋਇਆ?
ਅੱਗੇ ਇੰਨੀ ਟੈਨਸ਼ਨ ਆ,
ਸਰਪੰਚ ਨੇ ਲਿਆ ਸੀ ਮੋਟਰਸਾਈਕਲ ਦੀਵਾਲੀ ਵਾਲੇ ਦਿਨ।
ਅੱਛਾ, ਬੁਲਟ।
ਨਾ ਨਾ, ਡੀਲਕਸ ਹੀਰੋ ਵਾਲਿਆਂ ਦਾ।
ਹੈਂ।
ਆਪਾਂ ਤਾਂ ਪਾਰਟੀ ਲੈ ਕੇ ਆਉਣੇ ਸਰਪੰਚ ਤੋਂ।
ਉੱਤੋਂ ਭੈਣ ਚੋ ਪੈਸਾ ਨੀ ਲੱਭਣਾ, ਦੋ ਨੰਗ ਹੋਰ ਆ ਗਏ।
ਆਤੀ ਆ ਸਰਪੰਚ ਸਾਹਿਬ, ਹਾਂ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਬੈਠੋ ਜੀ, ਬੈਠੋ, ਬੈਠੋ ਜੀ ਮਹਾਰਾਜ, ਬੈਠੋ।
ਹੋਰ ਸੁਣਾਓ?
ਬਹੁਤ ਵਧੀਆ, ਬੈਠੋ ਬੈਠੋ ਭਾਜੀ, ਬੈਠੋ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹੋਰ ਸੁਣਾਓ ਜੀ, ਘਰ ਪਰਿਵਾਰ ਠੀਕ ਹੈ ਜੀ?
ਵਾਹ ਵਧੀਆ ਵਧੀਆ। ਕੀ ਪੜ੍ਹੀ ਜਾਂਦੇ ਸਰਪੰਚ ਸਾਹਿਬ?
ਉਹ ਪੜਨਾ ਪੜਨਾ ਕੀ ਆ, ਤੈਨੂੰ ਪਤਾ ਦੇਸ਼ ਦੇ ਹਾਲਾਤ ਕਿਹੜੇ ਆ, ਫੰਡ ਕਿਸੇ ਬਣਵਾਉਣ ਨਹੀਂ ਡਏ ਤੇ ਮੰਦੇ ਹੀ ਹਾਲ ਆ, ਉਦੋਂ ਨਾ ਕੋਈ ਗਰਾਂਟਾ ਸ਼ੰਟ।
ਹਾਂਜੀ ਹਾਂਜੀ ਜੀ ਜੀ।
ਸਭ ਤੁਸੀਂ ਅੱਜ ਕਿਵੇਂ ਆ ਰਹੇ ਦੋਵੇਂ ਭਰਾ?
ਬਾਤ ਨਾ ਸਰਪੰਚ ਸਾਹਿਬ, ਮੈਂ ਤੁਸੀਂ ਲੰਘੇ ਜਾਂਦੇ ਮੈਂ ਤੇ ਵਿਜੇ, ਤੇ ਮੈਂ ਕਿਹਾ ਸਰਪੰਚ ਸਾਹਿਬ ਨੂੰ ਮਿਲ ਚੱਲੀਏ, ਨਾਲ ਸਰਪੰਚ ਵੱਲੋਂ ਘੁੱਟ ਘੁੱਟ ਚਾਹ ਪੀਣੇ, ਨਾਲੇ sarpanch ਨੂੰ ਵਧਾਈ ਦੇ ਆਉਂਦੇ ਆ।
ਹਾਂਜੀ ਹਾਂਜੀ, ਚਲੋ ਜੀ ਧੰਨਵਾਦ, welcome welcome welcome. ਉਹ ਚਲੋ ਕੋਈ ਨੀ, ਵਧਾਈ ਦਿਓ।
ਸਰਪੰਚ ਸਾਹਿਬ ਵਧਾਈ ਜੀ, ਬਹੁਤ ਬਹੁਤ ਵਧਾਈਆਂ ਮਾਲਕੋ ਤੁਹਾਨੂੰ
ਹਾਂਜੀ, ਮੈਂ ਨਾ ਤੁਹਾਨੂੰ ਮਹਾਰਾਜ ਵਧਾਈਆਂ ਤੁਸੀਂ।
ਹਾਂਜੀ,
ਮੋਟਰਸਾਈਕਲ ਨਵੇਂ ਦੀਆਂ।
ਓਏ ਮੋਟਰਸਾਈਕਲ ਮਾਮਾ ਆਪਾਂ ਕਿਹੜਾ ਕਿਸ਼ਤਾਂ ਤੇ ਲਿਆ, ਆਪਾਂ ਕਿਹੜਾ ਕੋਈ ਗ੍ਰਾਂਟ ਚ ਲਿਆ ਵਾ, ਕੋਈ ਗੱਲ ਨੀ। ਤੁਸੀਂ ਬੈਠੋ, ਚਾਹ ਪਾਣੀ ਮੈਂ ਤੁਹਾਡੇ ਲਈ ਲਿਆਉਣਾ ਵਾ, ਪੀਨੇ ਆਪਾਂ।
ਵਾਧੂ ਗ੍ਰਾਂਟਾਂ ਆਉਂਦੀਆਂ ਸਰਪੰਚਾਂ ਮੈਡਮ।
ਉਹ ਕੋਈ ਨੀ, ਵੇਖਣ ਨੂੰ ਲੱਗਦਾ ਹੀ ਭਰਾ, ਮੈਂ ਤੇ ਸਰਪੰਚ ਬਣ ਕੇ ਕੰਨਾਂ ਨੂੰ ਹੱਥ ਲਾਉਣ ਡਿਆ ਈ, ਕੋਈ ਹਾਲ ਨੀ। ਬਾਕੀ ਤੁਸੀਂ ਬੈਠੋ, ਮੈਂ ਚਾਹ ਪਾਣੀ ਦਾ ਪ੍ਰਬੰਧ ਕਰਦਾ ਕੋਈ।
ਸਰਪੰਚ ਸਾਹਿਬ ਪਾਰਟੀ ਤੋਂ ਮੂੰਹ ਮਿੱਠਾ ਵੀ ਕਰਾਇਆ ਨਾਲ।
ਉਹ ਨੰਗੋ ਚਾਹ ਤੁਹਾਨੂੰ ਮਿਲ ਜੇ ਇੰਨੀ ਬੜੀ ਆ, ਤੇ ਖੰਡ ਦੀ ਸੰਸਾਰ।
ਬਰਫੀ ਬਰਫੀ।
ਮੁੰਡਿਆ ਬਣ ਗਈ ਗੱਲ, ਨਾਲੇ ਸਰਪੰਚ ਪਿਆਊ ਚਾਹ, ਨਾਲੇ ਮੋਟਰਸਾਈਕਲ ਦੀ ਬਰਫੀ। ਆਈ
ਲੈ ਵੀ ਹੁਣ ਤਾਂ ਬਗੈਰ ਭਾਂਡੇ ਮਾਂਜੇ ਸਵੇਰ ਦੇ ਖੱਪ ਗਏ ਸਾਰੇ ਹੈ, ਪਾਰਟੀਆਂ ਦੇ ਦੇ ਕੇ ਸਰਪੰਚ ਸਾਹਿਬ, ਮੈਂ ਸਵੇਰ ਦਾ ਭਾਂਡੇ ਮਾਂਜਣ ਲੱਗ ਗਿਆ ਵਾਂ ਹੈ। ਚਲ ਕੋਈ ਨਹੀਂ।
ਬੜਿਆ ਗੱਲ ਸੁਣ ਓਏ ਯਾਰ, ਦੋ ਬਾਹਰ ਨੰਗ ਆਏ ਤੇ ਦੋ ਤਿੰਨ ਕੱਪ ਚਾਹ ਬਣਾ ਯਾਰ, ਉਹਨਾਂ ਨੂੰ ਚਾਹ ਪੀਈਏ।
ਹਾਂਜੀ ਸਰਪੰਚ ਸਾਹਿਬ, ਤੇ ਸੋਚੇ ਚਾਹ ਕਦੋਂ ਬਣਾਉਣੀ ਜੀ? ਆਪਣੀ ਖੰਡ ਦਾ ਆਪਣੀ ਹੈਗੀ ਨਹੀਂ ਤੇ।
ਕਿਉਂ ਕੀ ਗੱਲ ਯਾਰ, ਖੰਡ ਤੈਨੂੰ ਅਜੇ ਪਰਸੋਂ ਲਿਆ ਕੇ ਦਿੱਤੀ
ਰਾਤ ਤੁਹਾਨੂੰ ਮੈਂ ਆਖਿਆ ਤੁਸੀਂ ਸਕੂਟਰ ਤੇ ਮੋਟਰਸਾਈਕਲ ਤੇ ਐ ਨਿਕਲ ਕੇ ਛੂਹ ਕਰਦੇ ਹੈ, ਤੁਹਾਨੂੰ ਮਗਰੋਂ ਤੁਹਾਨੂੰ ਆਵਾਜ਼ਾਂ ਮਾਰਦਾ ਰਿਹਾ ਮੈਂ।
ਤੇਰਾ ਹੁਣ ਬੜੀ ਟੈਨਸ਼ਨ ਪੈ ਗਈ ਹੁਣ। ਹੋਏ ਕੇ ਸਿਰੇ ਦੇ ਨੰਗ ਬੰਦੇ, ਉਹਨਾਂ ਤੇ ਮੈਨੂੰ ਪਤਾ ਭੰਨ ਦੇਣਾ, ਪਰ ਗੱਲ ਸੁਣ ਮੇਰਾ ਕੰਨ ਠੀਕ ਆ, ਓਕੇ।
ਹੁਣ ਦੱਸੋ ਕਰਨਾ ਕੀ ਆ ਹੁਣ? ਠੀਕ ਹੈ,
ਹੁਣ ਮੈਂ ਲੱਗੀ ਸਕੀਮ ਲਾਈ ਤੇ ਆ ਜਾ ਚਾਹ ਕੱਪ ਲੈ ਕੇ।
ਆ ਗਿਆ ਸਰਪੰਚ ਸਾਹਿਬ, ਮੈਂ ਆ ਗਿਆ।
ਲੈ ਜਵਾਨਾ ਇਹਨਾਂ ਦਾ ਤੇ ਕੋਈ ਕਰਦਾ ਪਰ। ਲੈ ਵੀ ਮੁੰਡਿਓ, ਚਾਹ ਤੇ ਮੈਂ ਆ ਆਇਆ ਤੁਹਾਡੀ।
ਮਿਹਰਬਾਨੀ ਸਰਪੰਚ ਸਾਹਿਬ, ਮਿਹਰਬਾਨੀ, ਧੰਨਵਾਦ।
ਨਹੀਂ ਮਿਹਰਬਾਨੀ ਕਾਹਦੀ, ਸਾਡਾ ਫਰਜ਼ ਆ।
ਹਾਂਜੀ ਹਾਂਜੀ ਹਾਂਜੀ,
ਚਲੋ ਭੈਣ ਭਰਾ ਜਿਹੜਾ ਆਉਂਦਾ ਉਹਨੂੰ ਚਾਹ ਤੇ ਪਿਉਣੀ ਪੈਂਦੀ। ਲੈ ਵੀ ਮੁੰਡਿਓ, ਚਾਹ ਮੈਂ ਤਿੰਨ ਕੱਪ ਆ ਆਇਆ ਜੋ।
ਠੀਕ ਹੈ ਸਰਪੰਚ ਸਾਹਿਬ।
ਅੱਛਾ ਇੱਕ ਗੱਲ ਜੋ, ਉਹਦੇ ਵਿੱਚ ਇੱਕ ਜੋ ਫਿੱਕੀ ਕੱਪ ਆ।
ਹਾਂਜੀ, ਠੀਕ ਹੈ ਜੀ।
ਵੇਖੋ ਪਾਰਟੀ ਤੇ ਮੇਰੇ ਤੋਂ ਲੈਣੀ ਤੇ ਮੈਂ ਤੁਹਾਡੇ ਤੋਂ ਲੈਣੀ ਜੋ।
ਠੀਕ ਹੈ ਸਰਪੰਚ ਸਾਹਿਬ, ਗੱਲ ਹੀ ਕੋਈ
ਜਿਹਨੂੰ ਫਿੱਕਾ ਕੱਪ ਆਗਾ ਉਹਨੂੰ ਪਾਰਟੀ ਦੇਣੀ ਪੈਣੀ ਜੋ।
ਲੈ ਡਨ ਹੋ ਗਿਆ, ਗੱਲ ਹੀ ਕੋਈ ਨਹੀਂ ਸਰਪੰਚ ਸਾਹਿਬ।
ਠੀਕ ਹੈ ਜੀ, ਚਲੋ ਆ ਲੈਣ ਦੋ ਚਾਹ, ਕੋਈ ਨੀ ਪੀਨੇ ਆ।
ਠੀਕ ਹੈ।
ਆ ਲਓ ਸਰਪੰਚ ਸਾਹਿਬ ਚਾਹ ਲਿਆਓ ਲਿਆਓ।
ਲਓ ਵੀ ਮੁੰਡਿਓ, ਚਾਹ ਆ ਗਈ ਓ।
ਹਾਂ, ਲਿਆ ਲਿਆ ਸਰਪੰਚ ਸਾਹਿਬ।
ਆਪੋ ਆਪਣਾ ਕੱਪ ਫੜ ਲਓ।
ਹਲੋ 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 ਹਲੋ, ਗਰਮ ਬੜਾ ਕੰਮ ਤੇ ਸਰਪੰਚ ਸਾਹਿਬ, ਅੱਗ ਤੇ ਬਣਾਈ ਚਾਹ?
ਉਹ ਬਾਤ ਹੀ ਨਹੀਂ, ਆਪ ਸਿਲੰਡਰ ਵਰਗਾ ਦਿੱਤਾ।
ਹੂੰ।
ਮੁੰਡਿਓ, ਪੀਓ ਚਾਹ ਤੇ।
ਲਓ ਲਓ ਸਰਪੰਚ ਸਾਹਿਬ। ਹੂੰ, ਕੀ ਹੋਇਆ?
ਸਰਪੰਚ ਸਾਹਿਬ, ਇੰਨਾ ਮਿੱਠਾ ਨਾ ਪਵਾਇਆ ਕਰੋ, ਖੰਡ ਬਹੁਤ ਮਾੜੀ ਜੇ, ਮੇਰਾ ਸ਼ੂਗਰ ਦਾ ਘਰ ਆ।
ਓਏ ਬੰਦਾ ਓਏ ਬੰਦੇ ਨੂੰ ਮੈਂ ਬੜਾ ਸਮਝਾਉਣਾ ਵਾ, ਨਹੀਂ ਮੰਨਦਾ ਨਹੀਂ
ਬਹੁਤ ਜ਼ਿਆਦਾ ਮਿੱਠਾ ਪਾਇਆ।
ਹਾਏ ਹਾਏ, ਤੁਹਾਡਾ ਸਰਪੰਚ ਸਾਹਿਬ ਇੰਨਾ ਮਿੱਠਾ ਇਹ ਚ ਵੀ, ਤੁਹਾਡਾ ਭਲਾ ਹੋ ਜੇ।
ਦੇਖੀ ਨਾ।
ਟਰੱਕ ਸਟਾਈਲ ਲੱਗਦਾ ਖੰਡ ਦਾ।
ਮੇਰਾ ਮਿੱਠਾ ਘੱਟ ਹੋਣਾ ਨਾ, ਚਲੋ ਤੁਹਾਨੂੰ ਫਿਰ ਮਿੱਠਾ ਆ ਗਿਆ ਹੋਣਾ ਨਾ, ਫਿੱਕੀ ਮੈਨੂੰ ਆ ਗਈ ਹੋਣੀ ਹੈ।
ਉਹਨਾਂ ਕਿ ਚਲੋ ਚੰਗਾ ਸਰਪੰਚ ਸਾਹਿਬ, ਵਾਹ ਵਾਹ,
ਚੰਗਾ ਚੰਗਾ।
ਸਤਿ ਸ੍ਰੀ ਅਕਾਲ ਜੀ।
ਚੰਗਾ।
ਕਰਦੇ ਫਿਰ ਪਲਟੀ।
ਠੀਕ ਹੈ, ਠੀਕ ਹੈ ਜਵਾਨੋ, ਠੀਕ ਹੈ, ਆਉਂਦੇ ਜਾਂਦੇ ਰਹੋ। ਸਾਲੇ ਨੰਗ ਕਰਦੇ ਡਰਾਮੇ, ਚਾਹ ਤੇ ਮਿੱਠਾ ਹੈਗਾ ਨਹੀਂ। ਸਾਲੇ ਨੰਗ ਮੰਗਦੇ ਸਰਪੰਚ ਤੋਂ ਪਾਰਟੀਆਂ, ਆਜੋ ਦੇਣਾ ਤਾਂ।